ਦਾਨ ਦੇ ਨਾਲ ਬੇਈਮਾਨੀ ਚੱਲਦੀ ਹੈ, ਪੁੰਨ ਦੇ ਨਾਲ ਪਾਪ ਚੱਲਦੇ ਨੇ। ਕੋਈ ਮਨੁੱਖ ਕਿੰਨਾ ਪਾਪੀ ਹੈ, ਕਹਿੰਦੇ ਨੇ ਕਿਤਨਾ ਪੁਨੀਤ ਹੈ, ਜ਼ਰਾ ਵੇਖ ਲਓ। ਕੋਈ ਵੀ ਪੁੰਨ ਪਾਪ ਤੋਂ ਬਿਨਾਂ ਨਹੀਂ ਆਉਂਦਾ। ਇਹਦੇ ਉੱਤੇ ਇੱਕ ਉਦਾਹਰਣ ਹੈ, ਆਪ ਜੀ ਦੇ ਸਾਹਮਣੇ ਰੱਖਾਂ। ਤਿੰਨ ਸ਼ੇਰ ਕਈ ਦਿਨਾਂ ਦੇ ਭੁੱਖੇ ਸਨ। ਅੱਜ ਜੰਗਲ ਦੇ ਵਿੱਚ ਇੱਕ ਸ਼ਿਕਾਰ, ਇੱਕ ਹਿਰਨ ਮਿਲ ਗਿਆ ਤੇ ਤਿੰਨਾਂ ਨੇ ਮਿਲ ਕੇ ਹੀ ਪਿੱਛਾ ਕੀਤਾ, ਘੇਰਨ ਦੀ ਕੋਸ਼ਿਸ਼ ਕੀਤੀ। ਠੀਕ ਹੈ, ਇਸ ਇੱਕ ਹਿਰਨ ਨਾਲ ਸਾਡੇ ਤਿੰਨਾਂ ਦਾ ਪੇਟ ਭਰ ਜਾਏਗਾ। ਲੇਕਿਨ ਇੱਕ ਸੰਤ ਨੂੰ ਬੜੀ ਦਇਆ ਆਈ ਵੀ ਕੱਲਾ ਹਿਰਨ ਹੈ ਵਿਚਾਰਾ, ਇਹਨਾਂ ਤਿੰਨਾਂ ਨੇ ਘੇਰਿਆ, ਮਾਰ ਮੁਕਾਣਗੇ, ਇਹ ਤੇ ਖਾ ਜਾਣਗੇ ਇਸ ਨੂੰ, ਬਚਾਣਾ, ਹਰ ਹਾਲਤ ਵਿੱਚ ਬਚਾਣਾ। ਉਸ ਦੌੜਦੇ ਹਿਰਨ ਲਈ ਉਸਨੇ ਇੱਕਦਮ ਆਪਣੀ ਕੁਟੀਆ ਦਾ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਵੜ ਲਿਆ, ਦਰਵਾਜ਼ਾ ਬੰਦ ਕਰ ਦਿੱਤਾ, ਸ਼ੇਰ ਬਾਹਰ ਰਹਿ ਗਏ। ਸੰਤ ਬੜਾ ਖੁਸ਼, ਮੈਂ ਬੜਾ ਪੁੰਨ ਦਾ ਕੰਮ ਕੀਤਾ ਹੈ, ਇਸ ਇੱਕ ਹਿਰਨ ਨੂੰ ਬਚਾ ਲਿਆ। ਆਵਾਜ਼ ਆਈ ਕਿਸੇ ਹੋਰ ਸੰਤ ਦੀ, ਤੂੰ ਤਿੰਨਾਂ ਨੂੰ ਭੁੱਖਾ ਮਾਰ ਛੱਡਿਆ, ਤੇਰੇ ਇੱਕ ਪੁੰਨ ਦੇ ਨਾਲ ਵੀ ਬਹੁਤ ਵੱਡਾ ਪਾਪ ਹੋ ਗਿਆ ਤੇ ਤਿੰਨੇ ਤੜਪ ਕੇ ਮਰ ਗਏ। ਉਹ ਤੇ ਕਈ ਦਿਨਾਂ ਦੇ ਭੁੱਖੇ ਸਨ। ਇਸ ਨੂੰ ਉਦਾਹਰਣ ਲੈਣਾ, ਹਰ ਪੁੰਨ ਨਾਲ ਨਾਲ ਪਾਪ ਨੂੰ ਜਨਮ ਦਿੰਦਾ ਹੈ। ਕੋਈ ਮਨੁੱਖ ਕਿੰਨਾ ਪੁਨੀਤ ਹੈ, ਬਸ ਉਤਨਾ ਹੀ ਪਾਪੀ ਹੈ। ਗੁਸਤਾਖੀ ਮਾਫ, ਨਿਕਲ ਗਏ ਨੇ ਸ਼ਬਦ, ਅਸਲੀਅਤ ਨਿਕਲ ਗਈ ਹੈ, ਇੰਜ ਕਹਿ ਲਓ। ਕੋਈ ਮਨੁੱਖ ਕਿਤਨਾ ਪਾਪੀ ਹੈ, ਵੇਖ ਲੈਣਾ ਕਿੰਨੇ ਪੁੰਨ ਕਰਦਾ, ਜਿੰਨੇ ਪੁੰਨ ਕਰਦਾ ਉਨੇ ਹੀ ਪਾਪ ਹੋਣਗੇ। ਬਿਨਾਂ ਪਾਪ ਤੋਂ ਪੁੰਨ ਨਹੀਂ ਹੋ ਸਕਦੇ, ਬਿਨਾਂ ਪੁੰਨ ਤੋਂ ਪਾਪ ਨਹੀਂ ਹੋ ਸਕਦੇ। ਇਕੱਠੇ ਹੀ ਚੱਲਦੇ ਨੇ, ਇਕੱਠੇ ਹੀ ਚੱਲਦੇ ਨੇ। ਇੱਕ ਨੂੰ ਬਚਾਇਆ, ਤਿੰਨਾਂ ਨੂੰ ਮਾਰ ਛੱਡਿਆ। ਖੁਸ਼ ਹੈ ਬੜਾ, ਬਹੁਤ ਵੱਡਾ ਮੈਂ ਪੁੰਨ ਕੀਤਾ ਹੈ, ਇੱਕ ਹਿਰਨ ਨੂੰ ਮੈਂ ਬਚਾਇਆ। ਦੂਜੇ ਸੰਤ ਦੀ ਆਵਾਜ਼ ਆਈ, ਉਹ ਪੁਰਖਾ ਤੂੰ ਤਿੰਨਾਂ ਨੂੰ ਭੁੱਖਾ ਮਾਰ ਛੱਡਿਆ, ਕਈ ਦਿਨ ਦੇ ਭੁੱਖੇ ਸਨ। ਇੱਕ ਪਰਉਪਕਾਰ ਕਰਦਿਆਂ ਹੋਇਆਂ ਵੀ ਕੁਛ ਨਾ ਕੁਛ ਗਲਤੀ ਹੋ ਜਾਂਦੀ ਹੈ, ਇੱਕ ਪੁੰਨ ਕਰਦਿਆਂ ਹੋਇਆਂ ਵੀ ਕਈ ਤਰ੍ਹਾਂ ਦੀਆਂ ਗਲਤੀਆਂ ਹੋ ਜਾਂਦੀਆਂ। ਲੋਕੀ ਕਹਿੰਦੇ ਤੇ ਨੇ ਗੁਰਦੁਆਰੇ ਦੀ ਸੇਵਾ ਪਏ ਕਰਦੇ ਹਾਂ, ਕੌਮ ਦੀ ਸੇਵਾ ਪਏ ਕਰਦੇ ਹਾਂ, ਪਰਮਾਤਮਾ ਮਿਲੇ। ਤੇ ਚਲੋ ਹੁਣ ਪੁੱਛ ਲਈਏ, ਪਰਮਾਤਮਾ ਮਿਲਿਆ? ਮਿਲਿਆ?
ਮੰਦਿਰ, ਮਸਜਿਦ, ਗੁਰਦੁਆਰੇ, ਚਰਚ ਭਰੇ ਪਏ ਨੇ, ਭਰੇ ਪਏ ਨੇ। ਕੁਛ ਤੇ ਉਹ ਨੇ ਨਾ ਸਮਝੀ ਚ ਸਭ ਕੁਝ ਕਰੀ ਜਾਂਦੇ ਨੇ, ਉਹਨਾਂ ਨੂੰ ਕਹਿੰਦੇ ਨੇ ਕਰਮ ਕਾਂਡੀ। ਉਹਨਾਂ ਦੇ ਕਰਮ ਨਾਲ ਉਹਨਾਂ ਦਾ ਮਨ ਨਹੀਂ ਹੈ, ਉਹਨਾਂ ਦੇ ਕਰਮ ਨਾਲ ਉਹਨਾਂ ਦੀ ਸਮਝ ਨਹੀਂ ਹੈ, ਕਰੀ ਜਾਂਦੇ, ਕਰੀ ਜਾਂਦੇ, ਕਰਮ ਕਾਂਡੀ। ਸਭ ਤੋਂ ਵੱਡੀ ਭੀੜ ਕਰਮ ਕਾਂਡੀਆਂ ਦੀ ਹੈ। ਫਿਰ ਉਂਗਲੀਆਂ ਤੇ ਗਿਣੇ ਜਾਣ ਵਾਲੇ ਉਹ ਨੇ ਸੇਵਾ ਕਰਦੇ ਨੇ ਸਮਝ ਨਾਲ। ਖੇਤ ਪਛਾਣੇ ਬੀਜੇ ਦਾਨ। ਪਹਿਲੇ ਧਰਤੀ ਵੇਖ ਲੈਂਦਾ ਹੈ, ਬੀਜ ਬੋਣ ਦੇ ਲਾਇਕ ਹੈ ਕਿ ਨਹੀਂ, ਐਵੇਂ ਬੀਜ ਨਹੀਂ ਸੁੱਟਦਾ। ਖੇਤ ਪਛਾਣੇ ਬੀਜੇ ਦਾਨ। ਪਹਿਲੇ ਧਰਤੀ ਵੇਖ ਲੈਂਦਾ ਹੈ, ਕੋਮਲ ਹੈ, ਹਲ ਵਾਹਿਆ ਹੋਇਆ ਹੈ, ਸੁਹਾਗਾ ਫੇਰਿਆ ਹੋਇਆ ਹੈ, ਵੱਤਰ ਹੈ ਕਿ ਨਹੀਂ, ਤਾਂ ਬੀਜ ਪਾਉਂਦਾ ਹੈ। ਇਸੇ ਤਰ੍ਹਾਂ ਦਾਨ ਵੀ ਕਰਦਾ ਹੈ, ਦੇਖਦਾ ਹੈ ਕਿੱਥੇ ਸਾਰਥਿਕ ਹੋਵੇਗਾ, ਕਿੱਥੇ ਲੋੜ ਹੈ। ਬਥੇਰੇ ਦਾਨ ਆਪਣੇ ਹੰਕਾਰ ਨੂੰ ਦਿੰਦੇ ਨੇ, ਇਹ ਵੀ ਮਹਿਸੂਸ ਕਰੋ। ਬਸ ਹੰਕਾਰ ਨੂੰ ਚੂੰਕਿ ਦਾਨ ਦਿੰਦੇ ਨੇ, ਹੰਕਾਰ ਵੱਧਦਾ ਜਾ ਰਿਹਾ, ਹੰਕਾਰ ਮਜ਼ਬੂਤ ਹੁੰਦਾ ਜਾ ਰਿਹਾ, ਦਿੰਦੇ ਜੋ ਉਸ ਨੂੰ ਨੇ, ਇਹ ਵੀ ਮਹਿਸੂਸ ਕਰਦੇ ਹਾਂ। ਖੇਤ ਪਛਾਣੇ ਬੀਜੇ ਦਾਨ। ਫਿਰ ਵਾਹਿਗੁਰੂ ਵਾਹਿਗੁਰੂ ਜਪਦਾ ਪਿਆ, ਧੁਨ ਕਿੱਥੇ ਸੱਟੇਗਾ? ਖੇਤ ਪਛਾਣੇ, ਪਹਿਲੇ ਵੇਖ ਤੇ ਸਹੀ ਇਸ ਧੁਨ ਨੂੰ ਕਿੱਥੇ ਟਿਕਾਣਾ ਹੈ। ਹੁਣ ਫਿਰ ਸੁਣਨਾ, ਬੋਲਣਾ ਹੈ, ਧਿਆਨ ਦੂਸਰੇ ਤੇ ਰੱਖਣਾ ਪੈਂਦਾ ਹੈ। ਇਸ ਵਾਸਤੇ ਬੋਲਣਾ ਪਰਮਾਤਮਾ ਤੱਕ ਨਹੀਂ ਪਹੁੰਚਾਏਗਾ, ਦੂਜਿਆਂ ਤੱਕ ਪਹੁੰਚਾਏਗਾ, ਤੀਜਿਆਂ ਤੱਕ ਪਹੁੰਚਾਏਗਾ, ਚੌਥਿਆਂ ਤੱਕ ਪਹੁੰਚਾਏਗਾ। ਸੁਣਨਾ ਆਪਣੇ ਨੇੜੇ ਲੈ ਆਵੇਗਾ ਔਰ ਫਿਰ ਇੱਕ ਦਿਨ ਐਸੀ ਅਵਸਥਾ ਵੀ ਆ ਸਕਦੀ ਹੈ ਪਰਮਾਤਮਾ ਤੱਕ ਪਹੁੰਚਾ ਦੇਗਾ। ਸਾਰਾ ਸਾਰਾ ਦਿਨ ਬੋਲਦਿਆਂ ਵੀ ਮਨੁੱਖ ਨਹੀਂ ਥੱਕਦੇ। ਕਹਿ ਦਈਏ 5 ਮਿੰਟ ਗੁਰੂ ਨੂੰ ਸੁਣ ਲਓ, ਪੁੱਤਰ ਨੂੰ ਤੇ ਤੂੰ 40 ਸਾਲਾਂ ਤੋਂ ਸੁਣਦਾ ਪਿਆ, ਪਤਨੀ ਨੂੰ ਤੂੰ 50 ਸਾਲ ਤੋਂ ਸੁਣਦਾ ਪਿਆ, ਪਤੀ ਨੂੰ ਤੂੰ ਸਵੇਰੇ ਸ਼ਾਮ ਸੁਣਦੀ ਪਈ ਹੈ, ਭਰਾ ਨੂੰ ਤੇ ਸਾਰੀ ਜ਼ਿੰਦਗੀ ਹੋ ਰਿਹਾ ਉਹਦੇ ਬੋਲ ਤੋਂ ਸੁਣਦਾ ਪਿਆ, ਰੋਜ਼ ਸੁਣਦਾ ਹੈ। ਉਹ 24 ਘੰਟੇ ਜਰਾ 5 ਮਿੰਟ ਬੈਠ ਕੇ ਗੁਰੂ ਨੂੰ ਵੀ ਸੁਣ ਲੈ। ਗੁਰੂ ਨੂੰ ਕੋਈ ਨਹੀਂ ਸੁਣਦਾ। ਕੋਈ ਰਾਗੀ ਨੂੰ ਸੁਣਦੇ ਨੇ, ਸਾਜ਼ਾਂ ਦੀ ਆਵਾਜ਼ ਨੂੰ ਸੁਣਦੇ ਨੇ, ਤਬਲੇ ਦੀ ਖੜਾਕ ਨੂੰ ਸੁਣਦੇ ਨੇ, ਧੁਨ ਨੂੰ ਸੁਣਦੇ ਨੇ। ਜਿੰਨੇ ਚਿਰ ਤੱਕ ਕੋਈ ਸ਼ਬਦ ਨਹੀਂ ਸੁਣ ਰਿਹਾ, ਗੁਰੂ ਨੂੰ ਨਹੀਂ ਸੁਣ ਰਿਹਾ, ਨਹੀਂ ਸੁਣ ਰਿਹਾ।
ਮਨੁੱਖ ਦੀ ਸਰੋਤ ਸਾਜ਼ਾਂ ਦੀ ਆਵਾਜ਼ ਤੱਕ ਪਹੁੰਚਦੀ ਹੈ, ਰਾਗੀ ਸਿੰਘਾਂ ਦੀ ਆਵਾਜ਼ ਤੱਕ ਪਹੁੰਚਦੀ ਹੈ। ਕੁਝ ਗਹਿਰੇ ਸਰੋਤੇ ਹੁੰਦੇ ਨੇ, ਸਾਜ਼ ਤੇ ਆਵਾਜ਼ ਤੋਂ ਲੰਘ ਕੇ ਗੁਰੂ ਦੇ ਸ਼ਬਦ ਤੱਕ ਪਹੁੰਚਦੇ ਨੇ। ਗੁਰਸਿੱਖ ਆਸ਼ਿਕ ਸ਼ਬਦ ਦੇ। ਔਰ ਇਸ ਤਰ੍ਹਾਂ ਦੇ ਵੱਡੇ ਵੱਡੇ ਸੰਮੇਲਨਾਂ ਦੇ ਜੋ ਅਕਸਰ ਹੁੰਦੇ ਨੇ, ਕੋਈ ਥੋੜ੍ਹੇ ਹੀ ਆਉਂਦੇ ਨੇ। ਸਾਜ਼ ਸੁਣਦਿਆਂ ਸੁਣਦਿਆਂ, ਆਵਾਜ਼ ਸੁਣਦਿਆਂ ਸੁਣਦਿਆਂ ਗੁਰ ਸ਼ਬਦ ਨਾਲ ਜੁੜਦੇ। ਗੁਰਸਿੱਖ ਆਸ਼ਿਕ ਸ਼ਬਦ। ਬੋਲਣ ਲੱਗਿਆਂ ਧਿਆਨ ਦੂਜੇ ਤੇ ਆਉਂਦਾ ਹੈ, ਸੁਣਨ ਲੱਗਿਆਂ ਧਿਆਨ ਆਪਣੇ ਤੋਂ ਆਉਂਦਾ ਹੈ। ਮਨੁੱਖ ਆਪਣੇ ਨੇੜੇ ਨਹੀਂ ਆਉਣਾ ਚਾਹੁੰਦਾ। ਕਿਉਂ? ਆਪਣੇ ਅੰਦਰ ਚਿੰਤਾ ਹੈ। ਜਿਉਂ ਆਪਣੇ ਨੇੜੇ ਆਉਂਦੇ ਹਾਂ ਤਾਂ ਚਿੰਤਾ, ਆਪਣੇ ਅੰਦਰ ਭੈ, ਜਿਉਂ ਆਪਣੇ ਤੋਂ ਨੇੜੇ ਆਉਂਦੇ ਹਾਂ ਫਿਰ ਭੈ। ਆਪਣੇ ਅੰਦਰ ਤਰ੍ਹਾਂ ਤਰ੍ਹਾਂ ਦਾ ਤਣਾਅ ਹੈ, ਜਦ ਆਪਣੇ ਨੇੜੇ ਆਉਂਦੇ ਹਾਂ ਤਾਂ ਫਿਰ ਤਣਾਅ ਦੇ ਨੇੜੇ ਆਉਂਦੇ ਹਾਂ। ਆਪਣੇ ਅੰਦਰ ਕਈਆਂ ਵਾਸਤੇ ਦੁਸ਼ਮਣੀ ਹੈ, ਜਦ ਆਪਣੇ ਨੇੜੇ ਆਉਂਦੇ ਹਾਂ ਤੇ ਦੁਸ਼ਮਣਾਂ ਦੇ ਨੇੜੇ ਆ ਜਾਂਦੇ ਹਾਂ। ਆਪਣੇ ਅੰਦਰ ਕ੍ਰੋਧ ਹੈ, ਜਦ ਆਪਣੇ ਨੇੜੇ ਆਉਂਦੇ ਹਾਂ ਤੇ ਕ੍ਰੋਧ ਦੇ ਨੇੜੇ ਆ ਜਾਂਦੇ ਨੇ। ਬੜੇ ਧਿਆਨ ਨਾਲ ਸੁਣਨਾ। ਆਪਣੇ ਅੰਦਰ ਤੇ ਹਰ ਵਕਤ ਵਾਸ਼ਨਾ ਚੱਲਦੀ ਹੈ, ਜਦ ਨੇੜੇ ਆ ਜਾਂਦੇ ਹਾਂ ਤਾਂ ਵਾਸ਼ਨਾ ਦੇ ਨੇੜੇ ਆ ਜਾਂਦੇ ਹਾਂ, ਚਿੰਤਾ ਦੇ ਨੇੜੇ ਆ ਜਾਂਦੇ ਹਾਂ, ਫਿਕਰਾਂ ਦੇ ਨੇੜੇ ਆ ਜਾਂਦੇ ਹਾਂ, ਬੇਚੈਨੀ ਦੇ ਨੇੜੇ ਆ ਜਾਂਦੇ ਹਾਂ। ਫਿਰ ਬੰਦਾ ਭੱਜਦਾ ਹੈ ਆਪਣੇ ਤੋਂ। ਕੁਛ ਵੀ ਚਾਹੀਦਾ, ਅਖਬਾਰ ਚਾਹੀਦਾ, ਟੀਵੀ ਚਾਹੀਦਾ, ਪਰਿਵਾਰ ਚਾਹੀਦਾ, ਸੰਸਾਰ ਚਾਹੀਦਾ, ਪਦਾਰਥ ਚਾਹੀਦੇ ਨੇ, ਮਨੋਰੰਜਨ ਚਾਹੀਦੇ ਨੇ, ਖੇਲ ਖਿਡੌਣੇ ਚਾਹੀਦੇ ਨੇ, ਤਾਂ ਕਿ ਆਪਣੇ ਤੋਂ ਦੂਰ ਭੱਜੀਏ। ਤੇ ਜਦ ਕੁਛ ਵੀ ਇਸ ਤਰ੍ਹਾਂ ਦਾ ਸਾਧਨ ਨਾ ਹੋਵੇ, ਬੈਠੇ ਘਰ ਦੇ ਚਾਂ, ਤਾਂ ਕੋਈ ਗੱਲ ਨਹੀਂ, ਸ਼ਰਾਬ ਪੀ ਲਈਏ, ਆਪਣੇ ਆਪ ਨੂੰ ਭੁੱਲ ਹੀ ਜਾਈਏ। ਜਾਂ ਤੇ ਆਪਣੇ ਤੋਂ ਦੂਰ ਭੱਜੋ ਜਾਂ ਆਪਣੇ ਨੂੰ ਭੁਲਾਓ। ਸੰਸਾਰ ਦੇ 'ਚ ਦੋ ਕੰਮ ਚੱਲਦੇ, ਜਾਂ ਤੇ ਆਪਣੇ ਤੋਂ ਭੱਜੋ, ਮਿੱਤਰ ਕੋਲ ਜਾਓ, ਪੁੱਤਰ ਕੋਲ ਜਾਓ, ਪਰਿਵਾਰ ਕੋਲ ਜਾਓ, ਅਖਬਾਰ ਦੇ ਕੋਲ ਜਾਓ। ਮੈਂ ਤੇ ਕਈ ਦਫਾ ਟ੍ਰੇਨ 'ਚ ਸਫ਼ਰ ਕਰਦਾ ਨਾ, ਤੇ ਕਈ ਬੰਦਿਆਂ ਨੂੰ ਦੇਖ ਕੇ ਹੈਰਾਨ ਹੋ ਜਾਂਦਾ, ਅਖਬਾਰ ਦਾ ਹੀ ਅਖੰਡ ਪਾਠ ਕਰੀ ਜਾਂਦੇ ਹੁੰਦੇ। ਇੱਕ ਦਫਾ ਪੜ੍ਹ ਲਿਆ, ਫਿਰ ਪੜ੍ਹਦੇ ਨੇ, ਔਰ ਸਾਰਾ ਪੜ੍ਹਦੇ ਨੇ, ਜਿਤਨਾ ਐਡਵਰਟਾਈਜ਼ਮੈਂਟ ਹੈ ਉਹ ਵੀ ਸਾਰਾ ਪੜ੍ਹਦੇ ਨੇ। ਕਹਿੰਦੇ ਕਿਸ ਤਰ੍ਹਾਂ ਟਾਈਮ ਪਾਸ ਕਰੀਏ। ਤੇ ਇਹਨਾਂ ਨੂੰ ਕਹੀਏ ਜ਼ਰਾ ਆਪਣੇ ਨੇੜੇ ਆਓ। ਅਗਰ ਵਾਕਈ ਇਮਾਨਦਾਰੀ ਨਾਲ ਕੋਈ ਕਹੇਗਾ ਆਪਣੇ ਨੇੜੇ ਆਈਏ ਤਾਂ ਚਿੰਤਾਵਾਂ ਦੇ ਨੇੜੇ ਆ ਜਾਈਏ, ਫਿਕਰਾਂ ਦੇ ਨੇੜੇ ਆ ਜਾਈਏ। ਤਣਾਅ, ਬੇਚੈਨੀ, ਦੁੱਖ, ਅਸ਼ਾਂਤੀ, ਵੈਰ ਵਿਰੋਧ, ਵਾਸ਼ਨਾ, ਕ੍ਰੋਧ, ਮਨੁੱਖ ਭੱਜਦਾ ਹੈ ਆਪਣੇ ਤੋਂ, ਦੂਰ ਭੱਜਦਾ ਹੈ। ਤੇ ਕਿਧਰੇ ਦੂਰ ਭੱਜਣ ਦਾ ਸਾਧਨ ਨਾ ਹੋਵੇ, ਨਾ ਜਾ ਸਕੇ ਨਹੀਂ, ਤਾਂ ਚਲੋ ਭੁਲਾਓ, ਫਿਰ ਸ਼ਰਾਬ ਤੇ ਹੈ ਹੀ ਹੈ।
ਰਾਤ ਹੀ ਮੈਂ ਜਦ ਆਇਆ, ਏਅਰਪੋਰਟ ਤੇ ਉਤਰਿਆ ਬੰਬੇ ਤੋਂ, ਤੇ ਦਰਿਆਗੰਜ ਤੋਂ ਲੰਘ ਰਹੇ ਸੀ। ਬਾਕੀ ਦੁਕਾਨਾਂ ਦੇ ਤੇ ਕੋਈ ਇੱਕ ਦੋ ਬੰਦੇ, ਇੱਕ ਦੁਕਾਨ ਤੇ ਬੜੀ ਭੀੜ, ਬੰਦੇ ਤੇ ਬੰਦਾ ਪਿਆ ਟੁੱਟੇ। ਮੈਂ ਦੇਖਿਆ ਗੌਰ ਨਾਲ, ਮੈਂ ਕਿਹਾ ਕੀ ਹੈ ਇੱਥੇ? ਸ਼ਰਾਬ। ਬੜੀ ਭੀੜ, ਬੜੀ ਭੀੜ। ਜਾਂ ਤੇ ਆਪਣੇ ਤੋਂ ਦੂਰ ਭੱਜੋ ਜਾਂ ਆਪਣੇ ਨੂੰ ਭੁਲਾਓ, ਇਹੀ ਦੋ ਕੰਮ। ਤੋ ਕੁਛ ਤੇ ਉਹ ਨੇ ਬਸ ਫਿਰ ਬੋਲੀ ਜਾਂਦੇ ਨੇ ਦੂਜੇ ਦੇ ਨੇੜੇ, ਦੂਜੇ ਦੇ ਨੇੜੇ, ਦੂਜੇ ਦੇ ਨੇੜੇ। ਫਿਰ ਥੋੜੇ ਜਿਹੇ ਨੇ ਜੋ ਸਰੋਤੇ ਹੁੰਦੇ ਨੇ, ਗੁਰੂ ਤੈਨੂੰ ਸੁਣਨਾ, ਸੁਣਨਾ, ਸੁਣਨ ਲੱਗਿਆਂ ਆਪਣੇ ਨੇੜੇ ਆਉਣਾ ਪੈਂਦਾ ਹੈ।